ਅਸਪਾਸਿੰਗ ਦੇਖ ਰਹੇ ਹੋ ਪੰਜਾਬ ਦੇ ਵੀ ਪ੍ਰਾਇਮਾ ਸੀਗੇ ਇਸ ਵੇਲੇ ਦੀ ਮੰਦਭਾਗੀ ਖਬਰ ਆ ਰਹੀ ਹੈ ਗੜਸ਼ੇ ਜਨਵਰੀ ਨੂੰ ਜਿੱਥੇ ਕਿ ਟੂਰਿਸਟ ਵਿਜੇ ਤੇ ਮਾਰ ਗਏ ਸੀਗੇ ਜਿੱਥੇ ਜਾ ਰਹੇ ਕਿ 16 ਸਾਲਾਂ ਦਾ ਜਿਹਨਾਂ ਨੇ ਉੱਥੇ ਜਿਹੜਾ ਆਰਮੀ ਜਿਹੜੀ ਉਹਨਾਂ ਨੇ ਜੁਆਇਨ ਕੀਤੀ ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਪੁੱਤਰ ਲੇਟ ਸੁਰੇਸ਼ ਕੁਮਾਰ ਉਹ ਪਾਰਟ ਨੰਬਰ 11 ਨਿਤਨਗਰ ਗੜਸ਼ੇ ਜਿੰਨੇ ਵੀ 25 25 ਦਿਨ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ 3 ਦਿਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਬਾਰਡਰ ਤੇ ਭੇਜ ਦਿੱਤਾ ਗਿਆ 3 ਮਾਰਚ ਨੂੰ ਬਾਰਡਰ ਤੇ ਗਏ ਆ ਤੇ ਬਾਰਡਰ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਹਮ ਤੇ ਕੰਟੈਕਟ ਕੀਤਾ ਇਹ ਕਹਿ ਲੱਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਤੇ ਜਿਹਨੇ ਬਾਰਡਰ ਜਾ ਰਿਹਾ ਹਾਂ ਇਹ ਮੇਰੀ ਜਿਹੜੀ ਤੋਂ ਬਾਅਦ ਦੂਵੀਂ ਬਾਰਡਰ ਤੇ ਲਾ ਦਿੱਤੀ ਹੈ ਹੁਣ ਬਾਰਡਰ ਚੱਲੇ ਸੀ ਜੰਗ ਦੇ ਮੈਦਾਨ ਵਿੱਚ ਹੈ ਉੱਥੇ ਜੰਗ ਹੈ ਅਸੀਂ ਉਹਨੂੰ ਉੱਪਰ ਨੂੰ ਕਬਜ਼ੇ ਦੇ ਵਿੱਚ ਲੈ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ ਅਸੀਂ ਵੇਟ ਕਰਦੇ ਰਹੇ 12 ਮਾਰਚ ਨੂੰ ਉਹਦੇ ਕੋਲ ਸਾਥੀ ਕੋਲੋਂ ਦੋਸਤ ਕੋਲੋਂ ਪਤਾ ਲੱਗਾ ਕਿ ਉਹ ਜੈਤ ਹੋ ਗਈ ਹੈ ਕਲ 12 ਮਾਰਚ ਨੂੰ ਪੰਜਾਬ ਟੀਵੀ ਪ੍ਰਿੰਟ ਕਲ ਸਾਨੂੰ 6 9 9 ਤਰੀਕ ਨੂੰ ਪਤਾ ਲੱਗਾ ਸਾਡੇ ਤੇ ਉਹਦੇ ਦੋਸਤ ਨੂੰ ਪਤਾ ਲੱਗਾ ਕਿ 12 ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ ਪਰ ਸਰ ਜਦੋਂ ਉਹ ਫੌਜ ਚ ਗਿਆ ਤੁਸੀਂ ਰੋਕਿਆ ਨਹੀਂ ਉਹਨੂੰ ਸਰ ਉਹਨੂੰ ਰੋਕਿਆ ਸੀਗਾ ਪਰ ਉਹਨਾਂ ਨੇ ਕਹਿਇਆ ਕਿ ਮੇਰਾ ਇੱਕ ਜਨੂਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ ਹੂੰ ਉਹ ਕਹਿੰਦਾ ਮੈਂ ਇੰਡੀਅਨ ਆਰਮੀ ਚ ਤੇ ਨਹੀਂ ਹੋ ਸਕਿਆ ਮੇਰਾ ਜਨੂਨ ਹੈ ਕਿਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਵਾਂ ਤੇ ਜੀ ਤੇ ਇੱਥੇ ਫੌਜ ਨੇ ਟਰਾਈ ਕੀਤਾ ਸੀ ਉਹਨੂੰ ਹਾਂ ਜੀ ਇੱਥੇ ਆਰਮੀ ਟਰਾਈ ਕੀਤਾ ਤੇ ਪੁਲਿਸ ਸੀ ਜੀ ਡਿਲੀਵੇ ਡਿਲੀਵੇ ਪੁਲਿਸ ਸੀ ਜੀ ਪਰਤੀ ਸੀਗੇ ਕਿਤੇ ਢੇਲੀ ਵਿੱਚ ਪੁਲਿਸ ਸੀ ਅੱਛਾ ਜੀ ਤੇ ਸਰ ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ ਰੋਕਿਆ ਨਹੀਂ ਉਹਨਾਂ ਨੂੰ ਉੱਥੇ ਹੋਰ ਵੀ ਗੱਲਬਾਤ ਕੀ ਕਰਦੇ ਨੇ ਉਹਨਾਂ ਨੂੰ ਮੰਨਣਾ ਵੀ ਕੀਤਾ ਸੀਗਾ ਪਰ ਉਹਦਾ ਮਨ ਹੀ ਇਦਾਂ ਦਾ ਬਣ ਗਿਆ ਸੀ ਕਿ ਮੈਂ ਇੱਕ ਛਿੱਦੀ ਹੀ ਪ੍ਰਾਪਤ ਕਰਨੀ ਹੈ ਕਦੋਂ ਜੁਆਇਨ ਕੀਤਾ ਸੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ 20 ਮਈ ਤੋਂ ਗਏ ਆ 12 ਐ ਸੌਰੀ 12 ਜ 12 ਜਨਵਰੀ ਨੂੰ ਗਏ ਆ ਕਿ 2-4 ਦਿਨ ਬਾਅਦ ਉਹਨਾਂ ਨੂੰ ਸੂ ਜਾਣ ਕਰ ਲੈ। ਤੇ ਸਰ ਉੱਥੇ ਹੋਰ ਵੀ ਪੰਜਾਬੀ ਨੌਜਵਾਨ ਹੈਗੇ ਉਹਨਾਂ ਦੇ। ਹਾਂਜੀ ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਆ ਗਏ। ਤੁਹਾਨੂੰ ਕਿਦੋਂ ਪਤਾ ਲੱਗਾ ਤੇ ਕਿਸ ਤਰੀਕੇ ਨਾਲ? ਸਾਨੂੰ 9 ਤਰੀਕ ਨੂੰ ਪਤਾ ਲੱਗਾ। ਕੰਤਸਾ ਆਇਆ ਸੀ ਕੋਈ ਆ ਤੁਸੀਂ ਸੰਪਰਕ। ਅਸੀਂ ਸੰਪਰਕ ਕੀਤਾ ਕਿ ਸਾਡੇ 2 ਮਹੀਨੇ ਹੋ ਗਏ ਸਾਡੇ ਕੋਲ ਬਨਵਾਦ ਨਹੀਂ ਹੁੰਦੀ ਤੇ ਕੰਡਕਟ ਨਹੀਂ ਹੁੰਦਾ ਪਿਆ। ਤਾਂ ਹੁਣ ਤੁਸੀਂ ਅਮ੍ਰਿਤਿਕ ਦੇ ਕੀ ਆ ਰਹੀ ਹੈ ਭਾਰਤ ਜਾਂ ਕੀ ਮੰਗਤ ਹੈ? ਮੰਗ ਤਾਂ ਅਸੀਂ ਇਹ ਕਰਦੇ ਕਿ ਜੇਕਰ ਉਹਨਾਂ ਕੋਲ ਹੈ ਦੇਰ ਤਾਂ ਸਾਨੂੰ ਵਾਪਸ ਕੀਤੀ ਜਾਵੇ। ਇੰਨੀ ਤੇ ਪਰਿਵਾਰ ਨੂੰ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ। ਪਰਵਾਰ ਨੂੰ ਬੱਚਿਆਂ ਨੂੰ ਜੇ ਕੋਈ ਮੇਰਾ ਬ੍ਰਦਰ ਹੈ ਉਹ ਵੀ ਬਜ਼ੁਰਗ ਨੇ ਉਹਨਾਂ ਕੋਲ ਇੱਕ ਛੋਟੀ ਕਰਿਆਨੇ ਦੀ ਦੁਕਾਨ ਹੈ ਤੇ ਭਾਬੀ ਜੀ ਉਹ ਵੀ ਬਜ਼ੁਰਗ ਨੇ ਮੇਰੇ ਫਾਦਰ ਸਾਹਿਬ ਨਾਲ ਵੀ ਬਜ਼ੁਰਗ ਨੇ ਜਿਹੜੀ ਸਾਡੀ ਹੁਣ ਬੋਟੀ ਹੈ ਨਾ ਉਹ ਸਾਡੀ ਹੈ ਉਹਦੇ ਕੋਲ ਵੀ ਕੋਲ ਸਹਾਰਾ ਚਾਹੀਦਾ ਸੀ ਉਹਨੇ ਕੋਈ ਕਾਰੋਬਾਰ ਉਹ ਸੈਂਟਰ ਸਰਕਾਰ ਗਵਰਨਮੈਂਟ ਪੰਜਾਬ ਸਰਕਾਰ ਵੱਲੋਂ ਵੀ ਮੰਗਿਆ ਤੇ ਉਹਨੂੰ ਕੋਈ ਜੌਬ ਦਿੱਤੀ ਜਾਵੇ ਇੱਥੇ ਇੱਥੇ ਕੀ ਕਾਰੋਬਾਰ ਕਰਦੇ ਸੀ ਇਥੇ ਦੱਸਿਆ ਸੀ ਡੈਲੀ ਵਿੱਚ ਪੁਲਿਸ ਸੀ ਅੱਛਾ ਤੇ ਇੱਥੇ ਉਹਨਾਂ ਦੀ ਵਾਈਫ ਹੋਰ ਕਿ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਮੇਰੇ ਬ੍ਰਦਰ ਨੇ ਮੇਰੀ ਭਾਬੀ ਜੀ ਹੈ ਮੇਰੇ ਪਾਦਰ ਸਾਹਿਬ ਨੇ ਉਹ ਮੈਰਿਡ ਸੀ ਹਾਂਜੀ ਮੈਰਿਡ ਦੋ ਬੱਚੇ ਨੇ ਇੱਕ ਲੜਕਾ ਗੁਰਨ ਤੇਜ ਸੌਰੀ ਵਰਨ ਅਰਮਾਨਦੀਪ ਸਿੰਘ ਆ ਉਹ ਲੜਕਾ 6 ਸਾਲ ਦਾ ਵਾ ਲੜਕੀ ਜਿਹੜੀ ਆ 3 ਸਾਲ ਦੀ ਆ ਕੀ ਸਮਝੋ ਕਿੰਨਾ ਵੱਡਾ ਨੁਕਸਾਨ ਆ ਜੀ ਬਹੁਤ ਸਾਰਾ ਵੱਡਾ ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ ਕਿਉਂਕਿ ਪਹਿਲਾ ਛੋਟਾ ਬ੍ਰਦਰ ਸੀ ਉਹ ਵੀ ਡੈਥ ਹੋ ਗਈ ਆ ਤੇ ਹੁਣ ਇਹ ਦੋ ਉਹ ਕਿਸ ਤਰ੍ਹਾਂ ਇਹ ਉਹਦੇ ਅਟੈਕ ਆਇਆ ਸੀ ਉਹ ਛੋਟਾ ਜੀ ਯੂਕਰੇਨ ਨਾ ਜਦੋਂ ਲੜਾਈ ਲੱਗੀ ਸੀ ਉਦੋਂ ਜਿਹੜੇ ਫਰਤੀ ਖੁੱਲੀ ਸੀ ਉਹਦੇ ਚ ਜਾ ਕੇ ਜੁਆਇਨ ਹੋਏ ਆ ਜਾਂ ਪਹਿਲਾਂ ਤੋਂ ਪੱਕੇ ਸੀ ਨਹੀਂ ਨਹੀਂ ਉਰ ਦੇ ਚ ਜੁਆਇਨ ਹੋ ਗਏ ਨਹੀਂ ਇਹ ਜੁਆਇਨ ਕਿਉਂ ਹੋਏਕਰ ਉਹ ਟੂਰਿਸਟ ਵੀਜ਼ਾ ਤੇ ਗਏ ਸੀ ਹਾਂਜੀ ਪਰ ਟੂਰਿਸਟ ਵੀਜ਼ਾ ਪਰ ਉਧਰ ਜਾ ਕੇ ਜੁਆਇਨ ਹੋ ਗਏ ਅੱਛਾ ਤੇ ਇਹਨਾਂ ਨੂੰ ਪਤਾ ਸੀ ਕਰੋ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ ਹਾਂਜੀ ਕਰੋ ਮੰਨ ਕੇ ਗਏ ਕਿ ਮੈਸੇਜ ਦੀ ਹੀ ਪ੍ਰਾਪਤ ਕਰਨਾ ਚਾਹੁੰਦਾ ਹਾਂ ਕੋਈ ਪਹਿਲਾਂ ਕਿਸੇ ਹੋਰ ਕੰਟਰੀ ਗਏ ਆ ਪਹਿਲਾਂ ਪਹਿਲੇ ਬਹੁਤ ਸਾਰੀਆਂ ਕੰਟਰੀ ਚ ਰਹਿ ਕੇ ਆਏ ਆ ਕੀ ਕਰਦੇ ਰਹੇ ਉੱਥੇ ਉੱਥੇ ਪਹਿਲੇ ਸਾਈਪ੍ਰਸ ਚ ਰਹੀ ਉਹ ਕਾਰੋਬਾਰੀ ਕਰਦੇ ਸੀ ਕੋਈ ਛੋਟੇ ਮੋਟੇ ਕੰਮ ਹੀ ਤੇ ਰਸ਼ੀਆ ਹੁਮਨਸ ਤੇ ਗਏ ਸੀ ਨਹੀਂ ਉਹ ਟੂਰ ਵਿਜੇ ਤੇ ਗਏ ਸੀ ਟੂਰਿਸਟ ਵਿਜੇ ਤੇ ਹੁਮਨ ਨਹੀਂ ਗਾਹ ਤੇ ਜਲ ਮੰਨ ਲਓ ਜਿਹਦਾ ਵਿਜੇ ਪਰ ਉਹਨਾਂ ਨੂੰ ਉੱਥੇ ਜਾ ਕੇ ਆਰਮੀ ਜਵਾਨ ਕਰ ਲਈ ਕਿੰਨਾ ਵੱਡਾ ਕੀ ਸਮਝੋ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ ਹਾਂਜੀ ਇਹ ਤਾਂ ਬੰਦ ਹੋਣੀ ਚਾਹੀਦੀ ਬਹੁਤ ਸਾਰੇ ਸਾਡੇ ਪੰਜਾਬੀ ਲੋਕ ਜਿਹੜੇ ਆ ਇੰਡੀਅਨ ਲੋਕ ਜਿਹੜੇ ਫਸੇ ਹੋਏ ਉੱਥੇ ਉਹਨਾਂ ਵਾਸਤੇ ਵੀ ਜਿਹੜੀ ਇਹ ਬਹੁਤ ਸਾਰੀ ਮੁਸੀਬਤ ਆ ਇਹ ਜਿਹੜਾ ਬੰਦ ਹੋਣਾ ਚਾਹੀਦਾ ਸਾਡੇ ਵੀ ਕੋ ਬਹੁਤ ਸਾਰੇ ਸਾਥੀ ਜਿਹੜੇ ਇੰਡੀਅਨ ਲੋਕ ਆ ਉਹ ਫਸੇ ਹੋਏ ਉੱਥੇ ਬਹੁਤ ਸਾਰੇ ਸ਼ੀਸ਼ੇ ਹੁੰਦੇ ਪਏ ਪਰ ਇਹ ਗਲਤ ਹੈ ਜੀ ਦੀ ਜਬਾਨਦੋਲੀ ਚਾਹੀਦੀ ਤੁਹਾਨੂੰ ਨੌ ਨੂੰ ਜਾਣਕਾਰੀ ਕਿਨੇ ਦਿੱਤੀ ਭਾਰਤ ਸਰਕਾਰ ਨੂੰ ਕੋਈ ਅਸਤੀ ਇਹ ਜਾਣਕਾਰੀ ਕਿਵੇਂ ਆਈ ਤੁਹਾਨੂੰ ਨਹੀਂ ਸਾਨੂੰ ਉਹਦੇ ਦੋਸਤਾਂ ਤੋਂ ਪੁੱਛੋ ਦੋਸਤਾਂ ਤੋਂ ਜੀ 3 ਮਾਰਚ ਨੂੰ ਭਾਰਤ ਸਰਕਾਰ ਦਾ ਕੋਈ ਬਿਆਨ ਆਇਆ ਨਹੀਂ ਕੋਈ ਬਿਆਨ ਨਹੀਂ ਜਿਆ ਕੋਈ ਸਾਡੇ ਭਾਰਤ ਸਰਕਾਰ ਨਾਲ ਕੋਈ ਮੁਲਾਕਾਤ ਨਹੀਂ ਕੋਈ ਕੰਟੈਕਟ ਨਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੀਡੀਆ ਰਾਹੀਂ ਮੀਡੀਆ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਦੇਖੋ ਸਾਡੇ ਜਿਹੜੇ ਬੱਚੇ ਆ ਬੱਚਾ ਸ਼ਿਦੀਪਾਈ ਹੈ ਉਹਦੇ ਜਿਹੜੀ ਸਹੂਲਤਾਂ ਮਿਲਣੀ ਚਾਹੀਦੀ ਸਾਨੂੰ ਦਾ ਨਾਮ ਪਰਮੇਂਦਰ ਕੌਰ ਆ ਵਾਈਫ ਕੋ ਟੂਸ ਪਾਲ ਸੀ ਮੇਰੇ ਹਸਬੰਡ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ ਥਾਈਲੈਂਡ ਗਏ ਉਹ 10 15 ਦਿਨ ਨੂੰ ਕੁਝ ਕੰਮ ਨੇ ਉਹਨਾਂ ਦੇ ਫਰੈਂਡ ਰਹਿੰਦੇ ਸੀ ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗਏ ਮਾਸਕੋ ਸਿਟੀ ਸਿੱਧੇ ਆਰਮੀ ਹੱਡਕਵਾਰਟਰ ਚ ਗਏ ਨੇ 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ ਫਿਕਸ ਸ਼ੇਅਰ ਕੀਤੀਆਂ ਵਪਾਕੇ ਰਸ਼ੀਅਨ ਯੂਨੀਫਾਰਮ ਚ ਹਾਂ ਜੁਆਇਨ ਕਰਨ ਤੋਂ ਬਾਅਦ ਤੇ ਨਵੇਂ ਮਹੀਨੇ ਲਗਾਤਾਰ ਗੱਲ ਹੁੰਦੀ ਰਹੀ ਆ 3 ਮਾਰਚ ਨੂੰ ਲਾਸਟ ਟਾਈਮ ਗੱਲ ਹੋਈ 3 ਮਾਰਚ ਨੂੰ ਪਹਿਲੇ ਵੀ ਅਸੀਂ ਥੋੜੇ ਦਿਨ ਫੋਨ ਬੰਦ ਰਹਿਊਗਾ ਪਰ ਹੋ ਸਕਦਾ ਮਹੀਨਾ ਵੀ ਬੰਦ ਰਹਿ ਸਕਦਾ ਹੈ 3 ਮਾਰਚ ਤੋਂ ਬਾਅਦ ਗੱਲ ਨਹੀਂ ਹੋਈ ਐਡੇ ਉਹਨਾਂ ਦੇ ਨੋਰਮ ਦੇ ਵਿੱਚ ਜਿਹੜੇ ਮੁੰਡੇ ਹੀ ਉਹਨਾਂ ਨੇ ਗੱਲ ਹੁੰਦੀ ਉਹ ਛੂਟੇ ਦਲਾਸੇ ਜਿੰਦੇ ਠੀਕ ਠਾਕ ਆ ਸਭ ਕੁਝ ਠੀਕ ਠਾਕ ਆ ਇੱਦਾਂ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ ਕਿਚੇ ਪੁੱਛਦਾ ਮੈਨੂੰ ਥੋੜਾ ਬਹੁਤ ਪਤਾ ਲੱਗ ਗਿਆ। ਤੋਂ ਬਾਅਦ ਲੌਂਜ ਨੂੰ ਮੈਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹਨਾਂ ਨੇ ਕਾਲ ਕੀਤੀ ਆ ਰਸ਼ੀਆ ਨੂੰ ਹੈੱਡ ਕੁਆਰਟਰ ਤੋਂ ਫੋਨ ਆਇਆ। ਤੇ ਇਹਨਾਂ ਨੂੰ ਫੌਜ ਦਾ ਸ਼ੌਂਕ ਸੀ ਕਿ ਕਿ ਉਹਦੇ ਜ਼ਬਰਦਸਤੀ ਭਰਤੀ ਕਰਾਇਆ ਗਿਆ। ਹਾਂਜੀ ਇਹਨਾਂ ਨੂੰ ਸ਼ੌਂਕ ਸੀ ਇੱਥੇ ਵੀ ਇਹ ਟਰਾਈ ਕਰਦੇ ਰਹਿੰਦੇ ਹੁੰਦੇ ਸੀ। ਇਹਨਾਂ ਦੀ ਉਮਰ 29 ਸਾਲ ਹੈ। 28 ਸਾਲ ਤੱਕ ਇਹਨਾਂ ਨੇ 10-14 ਮਤਲਬ ਪਰਤیاں ਵੇਖੀਆਂ ਇੱਥੇ ਆਰਮੀ ਦੇ ਵਿੱਚ ਵੀ ਦੇਖਿਆ ਪੁਲਿਸ ਦੇ ਵਿੱਚ ਵੀ ਪਾਸ ਦੇ ਵਿੱਚ ਜਦੋਂ ਮੈਰਿਜ 'ਚ ਨਾਂ ਨਹੀਂ ਸੀ ਆਉਂਦਾ ਹੁੰਦਾ ਉਹ ਤੋਂ ਬੜੇ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਝ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ ਮਿਲਦੀ ਫਿਰ ਉਹਨਾਂ ਦਾ ਥੋੜਾ ਝਕਾ ਹੋ ਗਿਆ ਕਿ ਮੈਂ ਬਾਹਰ ਜਾਵਾਂ ਤੂੰ ਕੀ ਕੀ ਕਿਸ ਤਰ੍ਹਾਂ ਦੀ ਸਮਝੋਗੇ ਜੋ ਧਾਣਾ ਵਾਪਰੇ ਆ ਕਿੰਨਾ ਦੁਖਦਾਈ ਤੇ ਥੱਲੇ ਫਿਰ ਕੀ ਮੰਗ ਕਰਦੇ ਹਾਂਜੀ ਮੇਰੀ ਇਹ ਹੀ ਮੰਗ ਵਾ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਹੈ ਜਿੱਤੇ ਕਨਫਰਮ ਡੈਥ ਹੀ ਡੈਥ ਡੇਟ ਕਨਫਰਮ ਕੀ ਕਿ ਡੈੱਡ ਬੋਡੀ ਦਾ ਕੋਈ ਖੁਸ਼ ਨਹੀਂ ਪਤਾ ਕਿ ਡੈੱਡ ਬੋਡੀ ਹੈਗੀ ਆ ਤੇ ਇੰਡੀਆ ਭੇਜੀ ਜਾਵੇ। ਨਹੀਂ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ। ਹਾਂਜੀ ਉਹ ਕਦੋਂ ਟੂਰਿਸਟ ਵੀਜ਼ੇ ਤੇ ਗਏ ਸੀ। ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਫਿਰ? ਰੋਕਦੇ ਸੀ ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ ਛੋਟੇ ਬ੍ਰਦਰ ਉਹਨਾਂ ਦੀ ਵੀ ਡੈਥ ਹੋ ਗਈ ਫੈਮਿਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਬਾਹਰ ਜਾਣ। ਪ੍ਰਤਿਨਾ ਜੌਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੀ ਆ ਮੈਂ ਵੀ ਚਲ ਜਾਣਾ ਬਾਹਰ ਫੈਮਿਲੀ ਤੇ ਰੋਕਦੀ ਸੀ ਮੈਂ ਵੀ ਰੋਕਦੀ ਸੀ ਅਸੀਂ ਜਾਂ ਭੇਜਣਾ ਹੀ ਨਹੀਂ ਸੀ ਚਾਹੁੰਦੇ